A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅਸੀਂ ਮੌਜੂਦ ਹੈ ਜਿੱਥੇ ਕਿ ਖਾਟੂ ਸ਼ਾਮ ਜੀ ਦਾ ਮੰਦਿਰ ਬਿਲਕੁਲ ਤਿਆਰ ਹੋ ਚੁੱਕਿਆ ਹੈ, ਤਿਆਰੀਆਂ ਚੱਲ ਰਹੀਆਂ ਨੇ ਅਤੇ 14 ਫਰਵਰੀ ਨੂੰ ਇੱਥੇ ਖਾਟੂ ਸ਼ਾਮ ਜੀ ਦੇ ਜੋ ਮੂਰਤੀ ਸਥਾਪਨਾ ਹੋ ਰਹੀ ਹੈ ਅਤੇ 13 ਫਰਵਰੀ ਨੂੰ ਜੋ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸੋ ਅੱਜ ਇਸ ਉਪਲਕਸ਼ ਦੇ ਵਿੱਚ ਇੱਕ ਕਲਸ਼ ਯਾਤਰਾ ਕੱਢੀ ਗਈ ਹੈ ਬੀਬੀਆਂ ਦੇ ਵੱਲੋਂ, ਭੈਣਾਂ ਦੇ ਵੱਲੋਂ। ਸੋ ਤੁਹਾਨੂੰ ਇਸ ਕਲਸ਼ ਯਾਤਰਾ ਦੀਆਂ ਝਲਕੀਆਂ ਦਿਖਾਉਂਦੇ ਆ ਅਤੇ ਗੱਲਬਾਤ ਕਰਦੇ ਆ ਜੋ ਇਸ ਕਲਸ਼ ਯਾਤਰਾ ਦੇ ਵਿੱਚ ਸ਼ਾਮਲ ਹੋਈਆਂ ਬੀਬੀਆਂ ਨੇ। ਤੇ ਆਓ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ। ਹਾਂਜੀ ਰਾਜਨ ਜੀ, ਜੋ ਮੂਰਤੀ ਸਥਾਪਨਾ ਹੋ ਰਹੀ ਹੈ ਆਪਣਾ 14 ਫਰਵਰੀ ਨੂੰ, ਸੋ ਤੁਸੀਂ ਪੂਰੇ ਸ਼ਹਿਰ ਦੇ ਵਿੱਚ ਘਰ ਘਰ ਦੇ ਵਿੱਚ ਇੱਕ ਸੁਨੇਹਾ ਵੀ ਲਾ ਰਹੇ ਹੋ ਕੀਰਤਨ ਕਰਕੇ ਅਤੇ ਜੋ ਕਾਰਡ ਹੈ ਇਹ ਵੀ ਵੰਡੇ ਜਾ ਰਹੇ ਨੇ। ਸੋ ਕੀ ਕਹੋਗੇ ਇਸ ਪ੍ਰੋਗਰਾਮ ਬਾਰੇ ਤੇ 13 ਤਰੀਕ ਨੂੰ ਜਿਹੜੀ ਸ਼ੋਭਾ ਯਾਤਰਾ ਹੋ ਰਹੀ ਹੈ ਉਹਦੇ ਵਿੱਚ ਕੀ ਕੀ ਪ੍ਰੋਗਰਾਮ ਹੋਣਗੇ?
ਸਾਡੇ 13 ਤਰੀਕ ਨੂੰ ਸ਼ੋਭਾ ਯਾਤਰਾ ਬਾਬਾ ਜੀ ਦੀ। ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਇਸ ਸ਼ੋਭਾ ਯਾਤਰਾ ਦੇ ਵਿੱਚ ਪਹੁੰਚ ਕੇ ਸਾਡੇ ਮੰਡਲ ਦਾ ਅਤੇ ਸਾਡਾ ਸ਼ੋਅ ਕਰੋ ਜੀ ਵੱਧ ਤੋਂ ਵੱਧ।
ਜੀ, ਸੋ 14 ਤਰੀਕ ਦਾ ਜਿਹੜਾ ਪ੍ਰੋਗਰਾਮ ਹੈ?
14 ਤਰੀਕ ਨੂੰ ਸਾਡੇ ਬਾਬਾ ਜੀ ਦੀ ਆਪਣੀ ਮੂਰਤੀ ਸਥਾਪਨਾ ਹੈ ਜੀ ਅਤੇ ਉਹਦੇ ਵਿੱਚ ਸਾਡਾ ਲੰਗਰ ਵੀ ਹੋਵੇਗਾ ਜੀ ਅਤੇ ਮੂਰਤੀ ਸਥਾਪਨਾ ਵੀ ਹੋਵੇਗੀ ਜੀ।
ਜੀ, ਸੋ ਇੱਕ ਹਵਨ ਵੀ ਸ਼ੁਰੂ ਹੋਣ ਜਾ ਰਿਹਾ ਜਿਹੜਾ?
ਹਾਂਜੀ, ਉਸ ਦਿਨ ਸਾਡਾ ਹਵਨ ਵੀ ਹੈਗਾ ਜੀ ਅਤੇ ਉਹਦੇ ਵਿੱਚ ਸਾਰੀ ਸਾਡੀ ਭੋਜਨ ਦੀ ਜੋ ਸਾਡੀ ਵਿਧੀ ਹੈਗੀ ਹੈ ਅਸੀਂ ਪੂਰੀ ਕਰਾਂਗੇ ਜੀ।
ਕਿੱਥੇ ਚੱਲੂਗਾ ਇਹ?
ਇਹ ਆਪਣਾ 13 ਤਰੀਕ ਨੂੰ ਆਪਣਾ ਖਾਟੂ ਮੰਦਰ ਦੇ ਹੋ ਕੇ ਪੂਰੇ ਸ਼ਹਿਰ ਦੀ ਪਰਿਕਰਮਾ ਕਰਕੇ ਜੀ ਅਤੇ ਵਾਪਸੀ ਖਾਟੂ ਮੰਦਰ ਹੀ ਜਾਵੇਗੀ।
ਜੀ।
ਹਾਂਜੀ।
ਸੋ ਅੱਜ ਇਹ ਕਾਰਡ ਪੂਰੇ ਸ਼ਹਿਰ ਦੇ ਵਿੱਚ ਵੰਡੇ ਜਾ ਰਹੇ ਨੇ?
ਇਹ ਕਾਰਡ ਸਾਰੇ ਪੂਰੇ ਸ਼ਹਿਰ 'ਚ ਅਸੀਂ ਵੰਡੇ ਨੇ ਜੀ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਦੁਬਾਰਾ ਅਪੀਲ ਕਰਦੇ ਹੈ ਕਿ ਇਸ ਸ਼ੋਭਾ ਯਾਤਰਾ ਦੇ ਵਿੱਚ ਪਹੁੰਚ ਕੇ ਅਤੇ ਸਾਡਾ ਅਤੇ ਨਿਸ਼ਾਨ ਯਾਤਰਾ ਦਾ ਅਤੇ ਸਾਨੂੰ ਵੱਧ ਤੋਂ ਵੱਧ ਸ਼ੋਅ ਕਰੋ ਜੀ।
ਹਾਂਜੀ।
ਹਾਂਜੀ ਵੀਰ ਜੀ, ਅੱਜ ਇਹ ਤੁਹਾਡੀ ਦੁਕਾਨ ਤੇ ਵੀ ਆਏ ਨੇ। ਹਰ ਦੁਕਾਨ ਤੇ ਤੇ ਹਰ ਘਰ ਦੇ ਵਿੱਚ ਇਹ ਮੈਸੇਜ ਆ ਰਿਹਾ, ਕਾਰਡ ਦੇ ਰਹੇ ਨੇ। ਸੋ ਕੀ ਕਹੋਗੇ ਤੁਸੀਂ ਇਸ ਬਾਰੇ?
ਕੁਰਾਲੀ ਦੇ ਆਹੋ ਭਾਗੇ ਆ ਜੀ ਵੀ ਕੁਰਾਲੀ 'ਚ ਖਾਟੂ ਸ਼ਾਮ ਜੀ ਦਾ ਮੰਦਿਰ ਥਾ ਨਹੀਂ। ਬੜੀ ਦੂਰ ਸਾਲਾਸਰ ਦੇ ਕੋਲ ਜਾ ਕੇ ਦਰਸ਼ਨ ਕਰਕੇ ਆ ਗਿਆ ਜਿਹੜੇ ਵੀ ਕੁਰਾਲੀ ਦੇ ਲੋਕਲ, ਹੁਣ ਉਹ ਇੱਥੇ ਹੀ ਕੁਰਾਲੀ 'ਚ ਦਰਸ਼ਨ ਕਰ ਸਕਦੇ ਆ। ਬੜੀ ਖੁਸ਼ਕਿਸਮਤੀ ਹੈ ਕੁਰਾਲੀ ਦੀ ਵੀ ਕੁਰਾਲੀ ਦੇ ਵਿੱਚ ਇੱਕ ਬਹੁਤ ਵਧੀਆ ਵਿਸ਼ਾਲ ਮੰਦਿਰ ਬਣਨ ਜਾ ਰਿਹਾ ਖਾਟੂ ਸ਼ਾਮ ਜੀ ਦਾ।
ਜੀ।
ਜੈ।
ਉਹ ਆਪਣਾ ਜਿਹੜਾ ਕੁਰਾਲੀ ਸ਼ਹਿਰ ਹੈ, ਇਹ ਪੂਰੀ ਮਤਲਬ ਕਿ ਧਾਰਮਿਕ ਸੰਸਥਾਵਾਂ ਦੇ ਨਾਲ ਘਿਰਿਆ ਹੋਇਆ, ਪੂਰੀ ਧਾਰਮਿਕ ਸੰਸਥਾਵਾਂ ਦੇ ਨਾਲ ਜੁੜਿਆ ਹੋਇਆ ਵੀ ਹੈ, ਜਿਵੇਂ ਆਪਣੇ ਸਤਿਗੁਰ ਸਵਾਮੀ ਜੀ ਮਹਾਰਾਜ ਨੇ, ਡੇਰਾ ਬਾਬਾ ਗੁਸਾਈਆਣਾ ਤੇ ਹੋਰ ਵੀ ਬਹੁਤ ਧਾਰਮਿਕ ਸੰਸਥਾਵਾਂ ਨੇ।
ਇਹ ਧਰਤੀ ਉਹ ਗੁਰੂਆਂ ਪੀਰਾਂ ਦੀ ਹੈ ਜੀ। ਇੱਥੇ ਸਵਾਮੀ ਜੀ ਮਹਾਰਾਜ, ਗੁਸਾਈਆਂ ਵਾਲਾ, ਹੋਰ ਵੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮੰਦਿਰ ਹੈ, ਗੁਰਦੁਆਰਾ ਸਾਹਿਬ ਹੈ, ਡੇਰੇ ਹੈ ਕਾਫੀ। ਉਹ ਬਹੁਤ ਕੁਰਾਲੀ ਭਾਗਾਂ ਵਾਲੀ ਹੈ, ਭਾਗਾਸ਼ਾਲੀ ਹੈ ਵੀ ਕੁਰਾਲੀ ਦੇ ਵਿੱਚ ਅਸੀਂ ਰਹਿ ਰਹੇ ਹਾਂ। Thank you.
ਹਾਂਜੀ ਅਨੀਤਾ ਰਾਣਾ ਜੀ, ਅੱਜ ਜੋ ਇਹ ਕਲਸ਼ ਯਾਤਰਾ ਕੱਢੀ ਗਈ ਹੈ, ਇਹ ਕਿਸ ਉਪਲਕਸ਼ ਦੇ ਵਿੱਚ ਕੱਢੀ ਗਈ ਹੈ ਅੱਜ?
ਪਹਿਲਾਂ ਤਾਂ ਸਭ ਨੂੰ ਜੈ ਸ਼੍ਰੀ ਸ਼ਾਮ। ਇਹ ਜਿਹੜੀ ਕਲਸ਼ ਯਾਤਰਾ ਕੱਢੀ ਗਈ ਹੈ, ਸਾਡੇ ਇੱਥੇ ਮੂਰਤੀ ਸਥਾਪਨਾ ਖਾਟੂ ਜੀ ਦੀ ਔਰ ਲక్ష్ਮੀ ਨਾਰਾਇਣ ਜੀ ਔਰ ਸ਼ਨੀਦੇਵ ਜੀ, ਗਣਪਤੀ, ਨੰਦੀ, ਯਾਨੀ ਕਿ ਕਈ ਮੂਰਤੀਆਂ ਨੇ, ਉਹਨਾਂ ਦੀ ਸਥਾਪਨਾ ਕੀਤੀ ਜਾਣੀ ਹੈ 14 ਤਰੀਕ ਨੂੰ ਔਰ 13 ਤਰੀਕ ਨੂੰ ਇਹਨੇ ਸ਼ੋਭਾ ਯਾਤਰਾ, ਇਸ ਕਰਕੇ ਕਲਸ਼ ਯਾਤਰਾ ਕੱਢੀ ਗਈ ਹੈ। ਤੇ ਬਾਕੀ ਸਾਰੇ ਭਗਤ ਜਨ ਇਸ ਯਾਨੀ ਕਿ ਪ੍ਰੋਗਰਾਮ ਦੇ ਵਿੱਚ ਜੋ ਖਾਟੂ ਸ਼ਾਮ ਦੀ ਸਥਾਪਨਾ ਹੈ, ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਔਰ ਘਰ ਘਰ ਕੀਰਤਨ ਹੋ ਰਿਹਾ। ਅੱਜ ਵੀ ਸਾਡਾ ਕੀਰਤਨ ਅਰਵਿੰਦ ਮੈਡੀਕਲ ਦੇ ਘਰ ਹੈ।
ਜੀ ਬੀਬੀ ਜੀ, ਘਰ ਘਰ ਦੇ ਵਿੱਚ ਜੋ ਮੈਸੇਜ ਦਿੱਤਾ ਜਾ ਰਿਹਾ, ਖਾਟੂ ਸ਼ਾਮ ਜੀ ਦਾ ਮੰਦਿਰ ਦਾ ਉਦਘਾਟਨ ਵੀ ਹੋ ਰਿਹਾ 14 ਤਰੀਕ ਨੂੰ, ਸੋ ਕਿਸ ਤਰ੍ਹਾਂ ਦਾ ਮਾਹੌਲ ਤੁਹਾਨੂੰ ਇਹ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਜੀ।
ਜੀ।
ਖਾਟੂ ਸ਼ਾਮ ਦੀ ਪੂਰੀ ਕਿਰਪਾ ਹੈ ਜੀ ਸਾਡੇ ਤੇ ਹੋਈ ਵੀ।
ਵਾਹ ਜੀ ਵਾਹ।
ਬਾਕੀ ਰੌਣਕਾਂ ਲੱਗੀਆਂ ਪਈਆਂ, ਰੋਜ਼ ਚਾਅ ਚੜਿਆ ਰਹਿੰਦਾ ਜਾਣ ਦਾ ਵੀ ਜਾਈਏ, ਜਾਈਏ, ਜਾਈਏ ਬਾਬਾ ਦੇ ਕੀਰਤਨ 'ਚ।
ਹਾਂਜੀ। ਜੀ।
ਹਾਂ, ਬਾਕੀ ਤੁਹਾਡੀ ਵੀ ਕਿਰਪਾ ਹੈ, ਜਿਹੜੇ ਰੋਜ਼ ਵਿਚਾਰੇ ਮੂਵੀ ਬਣਾਉਣ ਆਉਂਦੇ ਆਪਣਾ ਕੰਮ ਛੱਡ ਕੇ। ਤੁਹਾਡਾ ਵੀ ਬਹੁਤ ਧੰਨਵਾਦ ਹੈ ਜੀ। ਬਾਕੀ ਸੰਗਤ ਆ ਜਿਹੜੇ ਟਾਈਮ ਨਾਲ ਪਹੁੰਚਦੀ, ਕੀਰਤਨ ਕਰਦੇ। ਹਾਂਜੀ, ਹੋਰ ਜੈ ਖਾਟੂ।
ਸੋ ਕਿਸ ਤਰ੍ਹਾਂ ਲੱਗ ਰਿਹਾ ਜੀ? ਸੋ ਤੁਸੀਂ ਵੀ ਨੱਚ ਟੱਪ ਕੇ, ਗਾ ਕੇ, ਭਜਨ ਗਾ ਕੇ ਹਾਜ਼ਰੀਆਂ ਲਵਾ ਰਹੇ ਹੋ ਹਰ ਰੋਜ਼।
ਜੀ, ਸਾਰੀ ਉਹਦੀ ਕਿਰਪਾ ਹੈ ਜੀ, ਸ਼ਾਮ ਬਾਬਾ ਜੀ ਦੀ ਸਾਰੀ ਕਿਰਪਾ ਹੈ। ਪੂਰੇ ਸਾਰੇ ਜੋਸ਼ ਸੇ ਰਲੇ ਹੋਏ ਹੈ ਵਿੱਚ ਇਸ ਪ੍ਰੋਗਰਾਮ ਦੇ, ਹੁੰਮ ਹੁਮਾ ਕੇ ਸਭ ਆ ਰਹੇ ਹੈ। ਪੂਰਾ ਚਾਅ ਚੜਿਆ ਹੋਇਆ ਹੈ ਸਭ ਨੂੰ, ਸਭ ਦੀ ਬਹੁਤ ਸ਼ਰਧਾ ਹੈ, ਸਭ ਨੱਚ ਟੱਪ ਕੇ ਪੂਰੀ ਹਾਜ਼ਰੀਆਂ ਲਗਾ ਰਹੇ ਹੈ। ਚਾਹੇ ਕੋਈ ਤਬੀਅਤ ਖਰਾਬ ਵੀ ਹੈ, ਤਬ ਵੀ ਪੂਰੇ ਸਭ ਆ ਰਹੇ ਹੈ, ਤਬ ਵੀ ਪਹੁੰਚ ਰਹੇ ਹੈ ਸਭ। ਸ਼ਾਮ ਨੂੰ ਅੱਜ ਫੇਰ ਕੀਰਤਨ ਹੈ, 12 ਤਰੀਕ ਤੱਕ ਆਏ ਸਭ ਕੀਰਤਨ ਰੋਜ਼ ਚੱਲਣੇ ਹੈ। 13 ਤਾਰੀਖ ਦੀ ਜੀ ਇਹ ਸ਼ੋਭਾ ਯਾਤਰਾ ਹੈ, 14 ਨੂੰ ਮੂਰਤੀ ਸਥਾਪਨਾ ਦਿਵਸ ਹੈ ਜੀ। ਹਾਂਜੀ, ਜੈ ਸ਼੍ਰੀ ਸ਼ਾਮ।
ਹਾਂਜੀ, ਕੀ ਕਹੋਗੇ ਜੀ, ਤੁਸੀਂ ਵੀ ਹਰ ਰੋਜ਼ ਸ਼ਾਮਲ ਹੁੰਦੇ ਹੋ ਕੀਰਤਨ ਦੇ ਵਿੱਚ?
ਕੀਰਤਨ ਬਹੁਤ ਵਧੀਆ ਚੱਲ ਰਿਹਾ ਹੈ, ਸਾਰੇ ਆਪਣੇ ਸਹਿਯੋਗ ਦੇ ਰਹੇ ਹੈ। ਜਿਨ੍ਹਾਂ ਨੇ ਹੋਰ ਦੇਣਾ ਹੈਗਾ, ਵੱਧ ਚੜ੍ਹ ਕੇ ਦੇ ਦਿਓ, ਕਿਉਂਕਿ ਮੰਦਰ ਬਣ ਰਿਹਾ, ਉਹ ਇੱਥੇ ਪ੍ਰੋਗਰਾਮ ਹੋ ਰਿਹਾ ਹੈਗਾ। ਕੱਲ੍ਹ ਤੋਂ ਪੂਜਨ ਅੱਜ ਤੋਂ ਹੀ ਸ਼ੁਰੂ ਹੋ ਰਹੀ ਹੈ ਤੇ ਹਵਨ ਵੀ ਹੋਣਾ ਹੈ ਤੇ ਸਾਰੇ ਜ਼ਰੂਰ ਪਹੁੰਚਿਓ।
ਪੰਡਿਤ ਜੀ, ਜੋ 14 ਫਰਵਰੀ ਨੂੰ ਆਪਣਾ ਖਾਟੂ ਸ਼ਾਮ ਜੀ ਦਾ ਮੰਦਿਰ ਬਣ ਕੇ ਰੈਡੀ ਹੋ ਚੁੱਕਿਆ, ਸੋ ਉਸ ਦੀ ਮੂਰਤੀ ਸਥਾਪਨਾ, ਸੋ ਇਹ ਜਿਹੜਾ ਹਵਨ ਹੈ, ਥੋੜੀ ਜੀ ਇਹਦੇ ਬਾਰੇ ਵੀ ਨੌਲੇਜ ਦਿਓ।
इधर मंदिर में जो खाटू श्याम की प्रतिष्ठा हो रही है, तो वो आज से प्रारंभ हो जाएगी और डेली की इसकी पूजा, आज तो कलश यात्रा वगैरह करके मूर्तियों की यहाँ पे स्थापना शुरू हो जाएगी। तो कल से पूजा का समय रहेगा सुबह 9 बजे से 12 बजे तक और सायंकालीन आरती मंदिर इसकी पूजा की भी और मंदिर की आरती शाम को 6:30 बजे होगी। और 13 तारीख को यहाँ पे नगर परिक्रमा, सारी मूर्तियों की नगर परिक्रमा करवाई जाएगी। उसके बाद सायंकालीन इनके मूर्तियों का अपना शयन करवाएंगे और फिर 14 तारीख को इन मूर्तियों की सुबह से प्रारंभ होकर के प्रतिष्ठा प्रारंभ हो जाएगी और ये मूर्तियाँ यहाँ पे प्रतिष्ठित हो जाएगी जी।
और इसका मेन जजमान अनिल है, जो पूजा कराएगा ना, मेन जजमान अनिल है, ਅਨੀਲ ਵਿਨਾਇਕ।
ਓਕੇ, ਉਹ ਉਹਨਾਂ ਨੂੰ ਸ਼ਾਮਲ ਹੋਣਾ।
ਹਾਂ, ਦੇਖੋ, ਸ਼ਾਮਲ ਸਾਰੇ ਹੋ ਸਕਦੇ ਆ ਪੂਜਾ 'ਚ, ਪਰ ਮੇਨ ਜਜਮਾਨ ਅਨਿਲ ਹੀ ਹੈ। ਠੀਕ ਹੈ, ਜੈ ਸ਼੍ਰੀ ਰਾਮ।
ਬਾਕੀ ਇਹਦੇ ਵਿੱਚ ਕੋਈ ਵੀ ਆ
ਕੋਈ ਵੀ ਆ ਸਕਦਾ ਹੈ।
मूर्ति में तो, पूजा में तो कोई भी आ जाए, पूजा के लिए तो किसी को कोई रोक टोक नहीं, जिसकी श्रद्धा हो सब आ करके।
ਜੀ।
ਇਹ ਜਿਹੜੀ ਪੂਜਾ ਹੈ, ਬਹੁਤ ਮਹੱਤਵ ਰੱਖਦੀ ਹੈ, ਕਿਉਂਕਿ ਖਾਟੂ ਸ਼ਾਮ ਜੀ ਦੀ ਪੂਜਾ ਜਿਹੜੀ ਬਹੁਤ ਜ਼ਿਆਦਾ ਮਹੱਤਵ ਰੱਖਦੀ ਹੈ। ਵੱਧ ਤੋਂ ਵੱਧ ਜਜਮਾਨ ਪੂਜਾ 'ਚ ਬੈਠ ਸਕਦੇ ਆ, ਕੋਈ ਮਨਾਹੀ ਨਹੀਂ। ਠੀਕ ਹੈ, ਜੈ ਸ਼੍ਰੀ ਰਾਮ। ਔਰ ਧੀਮਾਨ ਸਾਹਿਬ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਅੱਧ ਬੋਲ ਤੇ ਤੁਸੀਂ ਸਾਡੇ ਕੋਲ ਪਹੁੰਚ ਜਾਂਦੇ ਹੋ। ਜੈ ਸ਼੍ਰੀ ਰਾਮ।
बोलो खाटू नरेश की जय। खाटू नरेश की जय। तीन बाणधारी बाबा की जय। तीन बाणधारी बाबा की जय। बीच के दानी की जय। बीच के दानी की जय। खाटू के राजा की जय। खाटू के राजा की जय। मोरवी के लाल की जय। मोरवी के लाल की जय। जय श्री श्याम।
जय श्री श्याम बोलो जय श्री श्याम। बोलो जय श्री श्याम। बोलो जय श्री श्याम। लाल लगा पर बैठो बाबा श्याम।
मोरवी के लाल की जय। बीच के दानी की जय। बीच के दानी की जय। बीच के दानी की जय। सहारे के सहारे की जय। सहारे के सहारे की जय।
जय श्री श्याम, जय श्री श्याम बाबा जय श्री श्याम।
जय श्री श्याम बोलो जय श्री
श्याम।
जरा प्रेम से बोलो। ओ बांके बिहारी ने उसे। हम हाथ उठा, हम हो गए राधा रानी के। हम हो गए राधा
नाच नाच कर कहते हैं हम हो गए राधा रानी के। वो हम हाथ उठा कर कहते हैं हम हो गए अनीता बुआ के। ਉਹ ਤੂੰ ਅੱਖਾਂ ਕੱਢ ਰਹੀ ਹੁਣ ਮੇਰੇ ਪਾਸ।